ਬੀਬੀ, ਬੀਬੀ।
ਹਾਂ ਪੁੱਤ।
ਹਨਾ ਜਿਹੜੀ ਹਨਾ ਆਂਟੀ ਨੇਗੀ, ਉਹ ਨਾ ਫੇਰ ਬੀਬੀ ਕੋਲੇ ਖੜੀ ਸੀ, ਗੋਲਾ ਕਰਦੀ।
ਹਾਂ। ਅੱਛਾ ਜੀ, ਜਿਹੜੀ ਉੱਤੇ ਆਈ ਸੀ?
ਹਾਂ ਹਾਂ।
ਕੀ ਕਹਿੰਦੀ ਸੀਗੀ? ਮਾੜਾ ਮੋਟਾ ਗੱਲ ਦਾ ਪਤਾ ਲੱਗਾ ਵੇ ਤੈਨੂੰ?
ਉਹ ਗੜਾਸੇ ਵਾਲਾ ਭਾਈ ਕਹਿੰਦੀ ਸੀ।
ਗੜਾਸੇ ਵਾਲਾ ਤੇ ਹੋਰ ਉਹ ਕੀ ਕਹਿੰਦੀ ਸੀ?
ਪਤਾ ਛੋਟੀ ਬੀਬੀ ਨਾ ਹਨਾ ਆਂਟੀ ਮੂਹਰੇ ਹੱਥ ਜੋੜੀ ਆਂਦੀ ਸੀ। ਹੋਰ ਮੈਂ ਨਾ ਦੂਰ ਖੇਡੀ ਆਂਦੀ ਸੀ, ਮੈਨੂੰ ਸੁਣਿਆ ਨਹੀਂ, ਤਾਈਓ ਫਿਰ ਮੈਂ ਆਂਦੀ ਸੀ।
ਅੱਛਾ ਜੀ। ਠੀਕ ਆ ਪੁੱਤ, ਕੋਈ ਨਾ ਆ ਜਾਣ ਦੇ, ਕੋਈ ਨਾ। ਅੱਜ ਮੈਂ ਕਰਦੀ ਆ ਉਹਦੇ ਨਾਲ ਗੱਲ, ਫੇਰ ਲੱਗ ਗਈ ਉਹਦੇ ਨਾਲ ਗੱਲਾਂ ਕਰਨ। ਕਿੰਨਾ ਮਰਜ਼ੀ ਇਹਨੂੰ ਰੋਕ ਲਾ, ਇਹ ਨਹੀਂ ਹਟਦੀ। ਪਹਿਲਾਂ ਮੈਨੂੰ ਆਏ ਗੱਲ ਸੁਣ ਲਾਂ ਦੇ ਵੀ ਉਹ ਕੀ ਸੱਚੀ ਗੱਲ ਆ, ਵੀ ਕੀ ਕਹਿੰਦੀ ਆਗੀ, ਫੇਰ ਮੈਂ ਉਦੋਂ ਬਾਅਦ ਦੋਨਾਂ ਨਾਲ ਕਰੂੰ। ਚੱਲ ਆ ਗਈ?
ਹਾਂ।
ਪਾਏ ਕੱਪੜੇ ਸੁੱਕਣੇ?
ਆਏ।
ਹੋਰ ਕੀ ਕਰਕੇ ਆਈ ਆਂ ਫਿਰ?
ਕੁਛ ਨਹੀਂ, ਕੱਪੜੇ ਕੁੱਪੜੇ ਪਾ ਕੇ ਆਈ ਆ ਕੰਬਲ।
ਹੋਰ ਤਾਂ ਨੀ ਕੋਈ ਗਿਆ ਤੇਰੇ ਕੋਲੇ?
ਮੇਰੇ ਕੋਲੇ ਨਾ।
ਝੂਠ ਬੋਲਦੀ ਆ ਤੂੰ। ਮੈਂ ਦੇਖ ਲਾ ਤੈਨੂੰ ਕਿੰਨਾ ਹਾਲਾਂ ਨਾਲ ਤੈਨੂੰ ਅੰਦਰ ਵਾੜਿਆ ਵਾ।
ਗਈ ਸੀ ਉਹੀ ਗਈ ਸੀ ਮੇਰੇ ਕੋਲੇ ਤਾਂ।
ਹਾਂ, ਫੇਰ ਕੀ ਕਹਿੰਦੀ ਤੀ ਉਹ?
ਉਹ ਕਹਿੰਦੀ ਕਿ ਮੈਨੂੰ ਅਗੇ ਮੇਰੇ ਮਗਰ ਮੁਗਰ ਫਿਰਦਾ ਕੁੰਡਾ ਲਈ ਗੰਡਾਸਾ ਚੱਕੀ ਹੁਣ।
ਹਾਂ। ਹੂੰ।
ਮੈਂ ਕਿਹਾ ਭੈਣੇ ਤੇਰੇ ਮਗਰ ਫਿਰੇ ਭਾਵੇਂ ਨਾ ਫਿਰੇ, ਮੈਨੂੰ ਨਹੀਂ ਪਤਾਗਾ, ਤੂੰ ਸਾਡੇ ਘਰੇ ਨਾ ਆਇਆ ਕਰ।
ਹੁਣ ਦੇਖ ਲੈ ਰਾਣੀ, ਮੈਨੂੰ ਦੇਖ ਤੇਰੇ ਤੇ ਤਵਾਰੀ ਉੱਡ ਗਈ ਹੁਣ ਵੀ।
ਮੈਂ ਕਿਹਾ ਹੁਣ ਭੈਣੇ ਬਰਕਾ ਪੱਟ ਦੇ, ਮੈਂ ਇਹ ਕੰਮ ਨਹੀਂ ਕਰਦੀ, ਨਹੀਂ ਕਰਦੀ।
ਹਾਂ ਦੇਖ ਲਾ, ਮੈਂ ਤੈਨੂੰ ਬਾਰ-ਬਾਰ ਕਹਿਨੀ ਆ, ਤੈਨੂੰ ਇਹੀ ਗੱਲ ਮੈਂ ਬਾਰ-ਬਾਰ ਕਹਿਨੀ ਆ, ਮੈਨੂੰ ਇੰਨੇ ਕੰਮ ਦੀ ਵੀ ਨਹੀਂ ਲੋੜ ਹੈਗੀ, ਮੈਨੂੰ ਇੱਜ਼ਤ ਦੀ ਲੋੜ ਆ ਗਈ।
ਨਾ ਭੈਣੇ, ਹੁਣ ਅੱਜ ਤੋਂ ਬਾਅਦ ਨਹੀਂ ਗਲਤੀ ਹੋਊਗੀ।
ਹਾਂ ਹਾਂ, ਦੇਖ ਆ ਮੇਰੀ ਗੱਲ ਸੁਣ, ਤੂੰ ਨਿਆਣੀ ਉਮਰ ਦੀ ਹੋਵੇਂ ਤਾਂ ਵੀ ਆ, ਹੁਣ ਤੂੰ 60 ਸਾਲ ਦੀ ਹੈਗੀ ਆਂਗੀ, ਇਹ ਕੰਮ ਕਰਦੀ ਤੂੰ ਚੰਗੀ ਨਹੀਂ ਲੱਗਦੀ ਭੈਣੇ, ਠੀਕ ਆ? ਵੀ ਏਦੂ ਮੁੜ ਕੇ ਇਹ ਗਲਤੀ ਨਾ ਕਰੀ।
ਠੀਕ ਹੈ ਭੈਣੇ,
ਉਹ ਕੁਲਵਿੰਦਰ ਨਾਲ ਮੈਂ ਆਪੇ ਸਮਝ ਲੂੰਗੀ।
ਬਸ ਤੂੰ ਉਹਦੇ ਨਾਲ ਸਮਝ। ਉਹ ਕਹਿੰਦੀ ਮੇਰੇ ਮਗਰ ਕੁੰਡਾ ਚੱਕੀ ਫਿਰਦਾ, ਮੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਜਾਂ ਲੱਗੇ ਨਾ ਲੱਗੇ।
ਹਾਂ, ਉਹਨੂੰ ਮੇਰੀ।
ਮੈਨੂੰ ਭੈਣੇ ਹੋਰ ਗੱਲ ਲੱਗਦੀ ਹੈ, ਮੈਨੂੰ ਲੱਗਦਾ ਨੇ ਪੈਸੇ ਪੂਸੇ ਨਾ ਲਏ ਹੋਣ ਜਾਂ ਕੀ ਨੇ।
ਹਾਂ, ਤੇ ਪੈਸਿਆਂ ਤੋਂ ਬਿਨਾਂ ਕਿਉਂ ਉਹ ਕਰੂਗੀ ਭਲਾ ਦੀ? ਪੈਸੇ ਲੈਤੇ ਹੋਣੇ, ਪੈਸੇ ਲੈਤੇ ਹੋਣੇ ਨੇ, 30,000 ਰੁਪਇਆ ਲੈਤਾ ਹੋਣਾ ਜਾਂ 50 ਲੈਤਾ ਹੋਣਾ, ਕੀ ਪਤਾ ਹੁਣ ਆਪਾਂ ਨੂੰ ਕਿੰਨੇ ਪੈਸੇ ਲੈਤੇ ਨੇਗੇ ਇਹਨਾਂ ਨੇ।
ਫਿਰ ਤਾਂ ਹੀ ਉਹਦੇ ਅੱਗੇ ਰੋਕਦਾ ਹੈ।
ਮੈਨੂੰ ਗੱਲ ਦੀ ਸਬੋਹ ਲੈ ਲੈਣ ਦੇ।
ਬਸ ਫਿਰ
ਹਾਂ, ਉੱਥੇ ਜਿੱਥੋਂ ਮੈਂ ਤੈਨੂੰ ਲੈ ਕੇ ਆਈ ਆ ਨਾ, ਉੱਥੇ ਉਹ ਭੈਣ ਨਾਲ ਜਾਣ ਪਛਾਣ ਤਾਂ ਪੈ ਗਈ, ਉਹ ਭੈਣ ਨਾਲ ਮੈਂ ਗੱਲ ਕਰੂੰਗੀ ਜਾ ਕੇ ਵੀ ਭਾਈ ਨੇ ਇਹਨੇ ਤੇਰੇ ਕੋਲੇ ਆਉਂਦੀ ਤੀ ਕਿ ਨਾ ਆਉਂਦੀ ਤੀ ਕਿ ਇਹ ਕੁਲਵਿੰਦਰ ਵੀ ਉਹ ਭਾਈ ਕੋਲੇ ਗਈ ਸੀਗੀ ਇਹ, ਫੇਰ ਮੈਂ ਪੁੱਛੂਗੀ ਉਹਨੂੰ। ਹਾਂ, ਮੈਂ ਪਹਿਲਾਂ ਤਾਂ ਮੈਂ ਕੁਲਵਿੰਦਰ ਨਾਲ ਹੀ ਗੱਲ ਕਰਦੀ ਆ ਬੁਲਾ ਕੇ।
ਉਸੇ ਨੇ ਗੱਲ ਕਰ।
ਹਾਂ, ਵੀ ਤੂੰ ਪੈਸੇ ਲੈਤੇ ਨੇ ਕਿ ਤੂੰ ਸਾਡੇ ਕਿਉਂ ਮਗਰ ਫਿਰਦੀ ਆ, ਸਾਡੀ ਕਿਉਂ ਬੇਇੱਜ਼ਤੀ ਕਰਾਉਂਦੀ ਫਿਰਦੀ ਆਗੀ। ਮੈਂ ਉਹਦੇ ਨਾਲ ਗੱਲ ਕਰਦੀ ਆ ਮੈਂ।
ਹੈਲੋ। ਹਾਂਜੀ ਠੀਕ ਹੈ ਜੀ, ਤੁਸੀਂ ਦੱਸੋ। ਹਾਂ, ਮੇਰੇ ਕੋਲ 50 ਤਾਂ ਹੈ ਨਹੀਂ ਭਾਈ, ਜੇ 40,000 ਰੁਪਇਆ ਲੈ ਸਕਦਾ ਤਾਂ ਦੇਖ ਲਾ, ਪਰ ਉਹ ਤਾਂ ਐਂ ਕਹਿੰਦੀ ਸੀ ਵੀ ਮੈਂ ਆਊਂਗੀ। ਹਾਂ, ਪਰ ਮੈਨੂੰ ਤਾਂ ਫਿਰ ਹੁਣ ਦੁਬਾਰੇ ਫਿਰ ਬੁਲਾਈ ਜਾਂਦੀਆਂ ਨੇ, ਮੈਂ ਕੀ ਕਰਾਂ? ਨਾ ਮੈਂ ਉਧਰ ਨਾ ਉਧਰ, ਮੈਨੂੰ ਤਾਂ ਘਰੋਂ ਵੀ ਕੱਢ ਰੱਖਿਆ ਗਾ।
ਨੀ ਭੈਣੇ ਕੁਲਵਿੰਦਰੇ,
ਚੰਗਾ ਭਾਈ, ਮੈਂ ਫੇਰ ਕਰੂੰਗੀ ਗੱਲ, ਮੈਨੂੰ ਮੇਰੀ ਸਹੇਲੀ ਆ ਰਹੀ ਆ ਕੋਈ। ਹਾਂ ਭੈਣੇ, ਬੋਲ ਪਹਿਲਾਂ।
ਤੈਨੂੰ ਭੈਣੇ ਅਮਰਜੀਤ ਭੈਣ ਨੇ ਸੱਦਿਆ ਗਾ।
ਉਹਨੇ ਮੈਨੂੰ ਕੀ ਕਹਿਣਾ ਕਿ ਮੈਂ ਤਾਂ ਬੁਲਾਉਂਦੀ ਸੀ, ਕਾਹਤੋਂ ਬੁਲਾਉਂਦੀ ਸੀ ਮੈਨੂੰ ਉਹ?
ਪਤਾ ਨੀ ਭੈਣੇ ਕੀ ਕੰਮ ਆਗਾ ਤੁਹਾਡੀ ਗੱਲ ਦਾ, ਮੈਨੂੰ ਤਾਂ ਪਤਾ ਨੀ। ਉਹ ਕਹਿੰਦੀ ਜਾਂਦੀ ਜਾਂਦੀ ਕਹਿੰਦੀ ਉਹਨਾਂ ਦੇ ਘਰੇ ਸੁਨੇਹਾ ਲਾ ਦੀ।
ਹੂੰ।
ਮੈਂ ਕਿਹਾ ਚੰਗਾ ਭੈਣੇ, ਮੈਂ ਉਧਰ ਦੀ ਟੱਪੂਗੀ, ਮੈਂ ਕਿਹਾ ਲਾ ਦੂੰਗੀ ਸੁਨੇਹਾ।
ਹੂੰ।
ਬਾਕੀ ਭੈਣੇ ਕੀ ਹੋ ਗਿਆ?
ਕੁਛ ਵੀ ਨਹੀਂ ਹੋਇਆ ਭੈਣੇ, ਤੂੰ ਵਗ ਚੱਲ ਤੇ ਮੈਂ ਆਉਂਦੀ ਹੈਗੀ।
ਚੱਲ ਤੂੰ ਮੇਰੇ ਨਾਲ ਹੀ ਆ ਜਾ ਭੈਣੇ, ਉਹ ਫਿਰ ਮੈਨੂੰ ਪੁੱਛੂਗੀ।
ਲੈ ਹੁਣ ਤੈਨੂੰ ਮੇਰੇ ਤੇ ਕੋਈ ਇਤਬਾਰ ਹੀ ਨਹੀਂ ਹੈਗੀ।
ਗੱਲ ਦਾ ਪਤਾ ਤਾਂ ਭੈਣੇ ਮੈਨੂੰ ਫੇਰ ਵੀ ਲੱਗ ਜੂਗਾ, ਤੂੰ ਮੈਨੂੰ ਦੱਸ ਦੇ ਵੀ ਕੀ ਹੋ ਗਿਆ। ਚੱਲ ਐਂ ਵਿੱਚ ਵਿਚਾਲੇ ਹੋ ਕੇ ਥੋੜਾ ਸਮਝੌਤਾ ਕਰਾਇਆ ਜਾਊਗਾ।
ਨਹੀਂ ਭੈਣੇ, ਕੀ ਆ, ਮੈਂ ਤਾਂ ਆਪਦੇ ਘਰੇ ਜਾਂਦੀ ਸੀ, ਇਹ ਲੰਘਦੀ ਟੱਪਦੀ ਮੇਰੇ ਕੋਲ ਆ ਜਾਂਦੀ ਹੁੰਦੀ ਸੀ, ਮੇਰੇ ਕੋਲ ਰੋਣੇ ਰੋਣ ਲੱਗ ਜਾਂਦੀ ਸੀ ਇਹ ਵੀ ਮੇਰੀ ਵੀ ਕੁੜੀ ਨਿਆਣੀ ਹੈ, ਵੀ ਮੇਰੀ ਜਠਾਣੀ।
ਅੱਛਾ। ਅੱਛਾ।
ਮੈਂ ਤਾਂ ਆਪਦਾ ਕੰਮ ਕੁੰਮ ਕਰਦੀ ਹੁੰਦੀ ਸੀ ਘਰੇ, ਉਹ ਲੰਘਦੀ ਟੱਪਦੀ ਮੇਰੇ ਕੋਲ ਰਾਣੀ ਆ ਜਾਂਦੀ ਸੀਗੀ।
ਅੱਛਾ। ਅੱਛਾ।
ਉਹ ਕਹਿੰਦੀ ਵੀ ਮੈਨੂੰ ਤਾਂ ਭਾਈ ਮੇਰੀ ਜਠਾਣੀ ਥੋੜ੍ਹੀ ਤੇਜ਼ ਹੈ, ਵੀ ਲੜਦੀ ਰਹਿੰਦੀ ਹੈ, ਮੈਂ ਵੀ ਆਪਦਾ ਟਾਈਮ ਪਾਸ ਕਰਨਾ ਵਾ।
ਅੱਛਾ।
ਉਹ ਮੈਂ ਤਾਂ ਕਿਤੇ ਗੱਲ ਕਰਾਤੀ, ਮੈਂ ਭਾਈ ਉਹ 50-60 ਕਿੱਲਿਆਂ ਦਾ ਮਾਲਕ ਹੈਗਾ, ਵੀ ਚੱਲ ਭਾਈ ਸੌਖੀ ਰਹੇਗੀ।
ਅੱਛਾ। ਹੂੰ ਹੂੰ।
ਇਹ ਕਹਿੰਦੀ ਚੰਗਾ ਭਾਈ ਮੇਰੀ ਗਰੀਬੀ ਚੱਕੀ ਜਾਊਗੀ।
ਹੂੰ।
ਹੁਣ ਇਹ ਕਹਿੰਦੀ ਮੈਂ ਤਾਂ ਜਾਂਦੀ ਨਹੀਂ ਹੈਗੀ, ਐ ਨਹੀਂ ਕਰਦੀ, ਹੁਣ ਮੈਨੂੰ ਤਾਂ ਉਹਨੇ ਘਰੋਂ ਕੱਢ ਰੱਖਿਆ ਗਾ।
ਨੀ ਭੈਣੇ, ਮੈਂ ਤਾਂ ਤੈਨੂੰ ਐਂ ਕਹਿਨੀ ਆ, ਤੇਰੇ ਘਰ ਵਾਲੇ ਦਾ ਸੁਭਾਅ ਨੀ, ਤੂੰ ਇਹੋ ਜਿਹੇ ਪੰਗੇ ਕਿਉਂ ਕਰੇ?
ਫਿਰ ਹੁਣ ਮੈਂ ਕੀ ਕਰਦੀ ਭੈਣੇ, ਜਦੋਂ ਰੋਣ ਹੀ ਲੱਗ ਗਈ ਮੇਰੇ ਕੋਲ ਆ ਕੇ ਉਹ।
ਹੈਂ? ਰੋਂਦੀ ਤਾਂ ਚੱਲ ਹੋਊਗੀ, ਮੈਂ ਕਹਿਨੀ ਐ ਵੀ ਤੇਰੇ ਬੰਦੇ ਦਾ ਸੁਭਾਅ ਨੀ ਭੈਣੇ, ਉਹੀ ਗੱਲ, ਤੂੰ ਘਰੋਂ ਨਿਕਲੇਗੀ, ਤੂੰ ਭੈਣੇ ਆਪਦਾ ਅੰਦਰੇ ਅੰਦਰ ਗੱਲ ਦਾ ਸਮਝੌਤਾ ਕਰਾ ਲਾ।
ਹੁਣ ਮੇਰੇ ਨਾਲ ਤਾਂ ਕਦੇ ਉਹ ਲੜ ਪੈਂਦੀ ਹੈ, ਕਦੇ ਉਹ ਬੁਲਾ ਲੈਂਦੇ, ਮੈਂ ਤਾਂ
ਚੱਲ ਆ ਜਾ ਭੈਣੇ, ਫਿਰ ਚੱਲੀਏ ਆਪਾਂ।
ਫਿਰ ਹੁਣ ਚੱਲਣਾ ਚੱਲਣਾ। ਠੀਕ ਹੈ।
ਚੱਲ ਭੈਣੇ, ਜੇ ਤਾਂ ਤੂੰ ਮੇਰੇ ਨਾਲ ਤੁਰ ਪਏਂਗੀ ਤਾਂ ਵੀ ਤੇਰੇ ਸ਼ਾਬਾਸ਼ ਆ, ਨਹੀਂ ਭੈਣੇ ਮੈਂ ਜਾਣੀ ਹੈਗੀ। ਊਂ ਵੈਸੇ ਇਹ ਤਾਂ ਗਲਤ ਗੱਲ ਆ ਤੇਰੀ ਭੈਣੇ, ਇਹੋ ਜਿਹੀਆਂ ਸਿਰਦਰਦੀਆਂ ਲੈਣੀ ਹੈ ਤੂੰ।
ਭੈਣੇ ਹੁਣ ਮੈਂ ਤਾਂ ਨਹੀਂ ਜਾਂਦੀ ਨਹੀਂ ਹੈਗੀ, ਮੈਂ ਪਤਾ ਕੀ ਠਹਿਰ ਕੇ ਆਉਂਗੀ, ਮੈਨੂੰ ਕੋਈ ਕੰਮ ਹੈ।
ਚੱਲ ਭੈਣੇ ਚੰਗਾ, ਫਿਰ ਮੈਂ ਜਾਣੀ ਹੈਗੀ, ਤੂੰ ਜਾ ਆਈ ਭੈਣੇ ਉਹਦੇ ਕੋਲ ਜ਼ਰੂਰ, ਉਹ ਮੈਨੂੰ ਫੇਰ ਕਹੂਗੀ।
ਠੀਕ। ਕੋਈ ਕੋਈ ਨਾ ਭੈਣੇ, ਜਾ ਆਉਂਗੀ।
ਚੰਗਾ ਭੈਣੇ।
ਠੀਕ ਹੈ। ਆ ਮੈਨੂੰ ਤਾਂ ਆਹੀ ਨਹੀਂ ਟਿਕਣ ਦਿੰਦੀਆਂ, ਕੋਈ ਉਹ ਆ ਜਾਂਦੀ ਹੈ, ਕਦੇ ਉਹ ਆ ਜਾਂਦੀ ਹੈ।
ਨੀ ਭੈਣੇ ਅਮਰਜੀਤੇ, ਕਰੀਏ ਭੈਣੇ।
ਹਾਂ, ਆ ਜਾ ਆ ਜਾ, ਘਰੀ ਆਂਗੀ।
ਹੋਰ ਠੀਕ ਠਾਕ ਆ ਭੈਣੇ?
ਹਾਂ ਠੀਕ ਆ, ਵਧੀਆ।
ਹੋਰ ਬਾਲ ਬੱਚਾ ਠੀਕ ਆ?
ਹਾਂ ਠੀਕ ਆ, ਵਧੀਆ।
ਕੰਬਲ ਧੋਤੇ ਦੀ ਭੈਣੇ ਅੱਜ?
ਹਾਂ ਧੋਤੇ ਸੀਗੇ ਭੈਣੇ, ਰਾਣੀ ਨੇ ਧੋਤੇ ਸੀਗੇ ਅੱਜ ਕੱਪੜੇ।
ਅੱਛਾ, ਹੋਰ
ਹਾਂ ਹੋਰ ਬਹਿ ਜਾ।
ਆਈ ਨੀ ਭੈਣੇ ਉਹ?
ਆਈ ਨੀ ਗੀ, ਤੂੰ ਜਾ ਕੇ ਨਹੀਂ ਆਈ ਉਹਦੇ ਕੋਲੇ?
ਹਾਂ ਭੈਣੇ ਮੈਂ।
ਮੈਂ ਜਾ ਕੇ ਆਈ ਸੀ ਭੈਣੇ ਉਹਦੇ ਕੋਲੇ।
ਅੱਛਾ।
ਉਹ ਕਹਿੰਦੀ ਤੂੰ ਚੱਲ, ਮੈਂ ਆਈ। ਮੈਂ ਉਹਨੂੰ ਬਥੇਰਾ ਜ਼ੋਰ ਲਾਇਆ, ਮੈਂ ਕਿਹਾ ਤੂੰ ਮੇਰੇ ਨਾਲ ਵਗ ਚੱਲ।
ਹੂੰ। ਹਾਂ ਹਾਂ।
ਕਹਿੰਦੀ ਨਾ ਤੂੰ ਚੱਲ ਵੀ ਮੈਂ ਆਉਣੀ ਆ।
ਹੂੰ।
ਬਾਕੀ ਭੈਣੇ ਮੈਂ ਤੈਨੂੰ ਹੋਰ ਗੱਲ ਕਹਿਣੀ ਇੱਕ।
ਹਾਂ, ਦੱਸ ਭੈਣੇ।
ਉਹ ਭੈਣੇ ਕੰਮੀ ਜਾਂਦੀ ਤੀ।
ਅੱਛਾ।
ਦੇਖ ਮੈਂ ਤੈਨੂੰ ਜੇ ਮੰਨੇਗੀ ਤਾਂ ਕਹੂੰਗੀ ਭੈਣੇ, ਹੈਂ ਤੂੰ ਮੇਰੀ ਮਾਮਾ ਵਰਗੀ ਹੈ।
ਕੋਈ ਨਾ ਭੈਣੇ, ਅੱਗੇ ਕਿਹੜਾ ਛੋਟੀਆਂ ਮੰਨੀਆਂ ਨਹੀਂ ਹੈਗੀਆਂ ਗੀਆਂ।
ਹਾਂ ਉਹਨੂੰ
ਜੇ ਮੰਨਣ ਵਾਲੀ ਗੱਲ ਹੋਈ ਤਾਂ ਮੈਂ ਮੰਨੂਗੀ ਵੀ, ਜੇ ਨਾ ਮੰਨਣ ਵਾਲੀ ਹੋਈ ਫਿਰ ਮੈਂ ਮੰਨਦੀ ਵੀ ਨਹੀਂ ਹੈਗੀ।
ਠੀਕ ਆ ਭੈਣੇ। ਚੱਲ ਭੈਣੇ ਉਹਨੇ ਤਾਂ ਜੋ ਕੁਛ ਕਰ ਲਿਆ ਠੀਕ ਆ।
ਹਾਂ।
ਉਹਨੂੰ ਆ ਭੈਣੇ ਅਟੈਕ ਦੀ ਸ਼ਿਕਾਇਤ, ਘਰ ਵਾਲਾ ਉਹਦਾ ਦਾਰੂ ਪੀਂਦਾ ਗਾ।
ਅੱਛਾ। ਹੂੰ।
ਮੈਂ ਤਾਂ ਤੈਨੂੰ ਐ ਕਹਿੰਦੀ ਆ ਵੱਡੀ ਭੈਣ ਬਣ ਕੇ ਵੀ ਗੱਲ ਇੱਥੇ ਹੀ ਦੱਬ ਦੇ। ਮੈਂ ਇਹੀ ਕਹਿੰਦੀ ਵੀ ਉਹਨਾਂ ਦਾ ਕਦੇ ਕੁਛ ਨਹੀਂ ਜਾਣਾ, ਤੂੰ ਭੈਣੇ ਵੀ ਗੱਲ ਇੱਥੇ ਹੀ ਦੱਬ ਦੇ, ਲੋੜ ਨਹੀਂ ਭੈਣੇ।
ਨਾ ਉਹਦਾ। ਚੱਲ ਭੈਣੇ, ਮੈਂ ਤੈਨੂੰ ਐਂ ਕਹਿੰਦੀ ਆ ਵੀ ਚੱਲ ਮੈਂ ਹੁਣ ਤਾਂ ਇੱਥੇ ਹੀ ਗੱਲ ਦੱਬਦਾ ਨਹੀਂ ਤੇਰੇ ਕਹੇ ਤੋਂ।
ਅੱਛਾ।
ਜੇ ਗਾਹਾਂ ਵਾਸਤੇ ਗਲਤੀ ਕੀਤੀ ਕੁਲਵਿੰਦਰ ਨੇ ਵੀ ਮੈਂ ਛੱਡਣਾ ਨਹੀਂ ਹੈਗਾ ਗਾ।
ਹਾਂ ਹਾਂ
ਚੱਲ ਹੁਣ ਰਾਣੀ ਵੀ ਸੁਧਰ ਰਹੀ ਆ ਗਈ। ਮੈਂ ਤੈਨੂੰ ਐਂ ਕਹਿੰਦੀ ਆ ਭੈਣੇ, ਹੁਣ ਤਾਂ ਬਹੁਤ ਵਧੀਆ, ਚੱਲ ਰਾਣੀ ਨੂੰ ਵੀ ਸੇਕ ਲੱਗ ਗਿਆ ਹੈ ਵੀ ਹੁਣ ਚੱਲ ਜਿਹੜੀ ਗੱਲ ਹੋ ਗਈ ਆ ਗਈ, ਗਾਹਾਂ ਵਾਸਤੇ ਮੈਂ ਬਰਦਾਸ਼ਤ ਨਹੀਂ ਕਰਦੀ ਹੈਗੀ ਗੀ।
ਹਾਂ ਭੈਣੇ। ਅੱਛਾ।
ਮੈਂ
ਹਾਂ ਭੈਣੇ ਫਿਰ ਐਂ ਬਰਦਾਸ਼ਤ ਰੋਜ਼ ਰੋਜ਼ ਤਾਂ ਬਰਦਾਸ਼ਤ ਉਹ ਵੀ ਨਹੀਂ ਹੁੰਦੀਆਂ, ਬਰਦਾਸ਼ਤ ਵੀ ਨਹੀਂ ਹੁੰਦੀਆਂ।
ਦੇਖ ਮੇਰੀ ਗੱਲ ਸੁਣ, ਮੈਂ ਤੇਰੇ ਸਾਹਮਣੇ ਮੈਂ ਕਿਸੇ ਤੋਂ ਮੈਂ ਕਹਾ ਆਗਾ ਕਦੇ ਹੈ?
ਹਾਂ ਕਹਾਇਆਗਾ।
ਮੈਂ ਜਿਹੜੀ ਹੁਣ ਛੜੀ ਹੋਈ ਜਨਾਨੀ ਉੱਠ ਕੇ ਵੀ ਮੈਨੂੰ ਮਿਹਣਾ ਦਿਆ ਕਰੂਗੀ।
ਹਾਂ ਹੋਰ ਹੁਣ
ਦਾਗ ਤਾਂ ਦਾਗ ਹੀ ਲੱਗ ਗਿਆ ਨਾ।
ਉਹਨੂੰ ਵੀ ਭੈਣੇ ਮੈਂ ਇਹੀ ਗੱਲ ਕਹਿ ਕੇ ਆਈ ਆ, ਮੈਂ ਕਿਹਾ ਤੂੰ ਇਹੋ ਜਿਹੇ ਕੰਮਾਂ ਤੋਂ ਕੀ ਲੈਣਾਗਾ, ਹੈ ਵੀ ਦੇਖ ਤੁਹਾਡਾ ਘਰ ਬਣਿਆ ਹੋਇਆ ਸੀ, ਵੀ ਗਲਤ ਕੰਮ ਆ ਭੈਣੇ ਤੇਰਾ।
ਹਾਂ। ਲੈ ਭੈਣੇ, ਹੁਣ ਮੈਂ ਤੇਰੇ ਕਹੇ ਤੋਂ ਮੈਂ ਕੁਛ।
ਹੈ ਚੱਲ ਭੈਣੇ ਸਾਬਾਸ ਏ ਤੇਰਾ ਜਿਹੜੀ ਮੇਰੀ ਮੰਨ ਗਈ ਤੂੰ।
ਹਾਂ ਹਾਂ, ਤੂੰ
ਮੈਂ ਤਾਂ ਭੈਣੇ ਦੇਖ ਤੁਹਾਡੇ ਵਿੱਚ ਨਹੀਂ ਵਿਚਾਲੇ ਨਹੀਂ, ਠੀਕ ਆ। ਮੈਂ ਤਾਂ ਚੱਲ ਆਇਆ ਵੀ ਮੇਰਾ ਘਰ ਬਣਿਆ ਹੋਇਆ ਵੀ ਚੱਲ ਆਪਾਂ ਸਮਝੌਤਾ ਕਰਾ ਦਈਏ ਇਹਨਾਂ ਦਾ।
ਹੂੰ। ਹਾਂ, ਤੂੰ ਭੈਣੇ ਹੁਣ ਉਹਨੂੰ ਸਮਝਾ ਦੀ ਬਸ।
ਹੈ ਨਾ ਕੋਈ ਨਾ ਭੈਣੇ ਮੈਂ ਉਹਨੂੰ ਕਹਿ ਦੂੰਗੀ ਵੀ ਦੇਖ ਗਾਹਾਂ ਵਾਸਤੇ ਨਹੀਂ ਭਈ ਇਹ ਕੰਮ ਕਰਨਾ ਹੈਗਾ, ਠੀਕ ਹੈ।
ਹਾਂ। ਠੀਕ ਆ।
ਚੰਗਾ ਭੈਣੇ।
ਚੰਗਾ।
ਕਿਵੇਂ ਭੈਣੇ?
ਠੀਕ ਆ, ਵਧੀਆ। ਮੇਰੀ ਗੱਲ ਸੁਣ ਰਾਣੀ, ਹੁਣ ਪੈ ਗਿਆ ਆਪਣਾ ਫਰਕ ਬਹੁਤ ਜ਼ਿਆਦੇ ਉਹ ਜਨਾਨੀ ਨਾਲ।
ਹਾਂ ਭੈਣੇ।
ਉਹ ਫਿਰ ਮੈਨੂੰ ਜਸਵੀਰ ਨੇ ਸਮਝਾਤਾ, ਕਹਿੰਦੀ ਉਹਨੂੰ ਆ ਅਟੈਕ ਦਾ ਹੀ ਪ੍ਰੋਬਲਮ ਆ, ਜੇ ਹੁਣ ਅਟੈਕ ਹੋ ਗਿਆ ਫੇਰ ਆਪਣੇ ਗਲ ਪੈ ਜੂ। ਦੇਖਾ ਤੇ ਕਿਸੇ ਦਾ ਕੁਛ ਨਹੀਂ ਜਾਂਦਾ ਹੈਗਾ ਗਾ, ਨਾਲੇ ਵਿੱਚੇ ਤੂੰ ਫਸੇਗੀ ਤੇ ਵਿੱਚੇ ਆ ਜਵਾਖੜੀਆਂ ਰੁੱਲ ਜਾਣਗੀਆਂ, ਆਪਾਂ ਨੂੰ ਪੁਲਿਸ ਵਾਲੇ ਫੜ ਕੇ ਲੈ ਜਾਣਗੇ, ਸਜ਼ਾ ਕਰ ਜੇਲ੍ਹ ਕਰ ਦੇਣਗੇ।
ਨਾ ਭੈਣੇ, ਮੈਂ ਇਹ ਦੁਬਾਰੇ ਕੰਮ ਨਹੀਂ ਹੁੰਦਾ।
ਠੀਕ ਆ, ਇਹੋ ਜਿਹੇ ਕੰਮ ਨਾ ਹੁਣ ਕਰੀ।
ਮੈਂ ਯਾਰ ਰੰਡੀ ਦੀ ਨਹੀਂ, ਪਿਛਲੇ ਪਰੇ 'ਚ ਮੈਂ ਜਵਾਕੜੀ ਦੇਖੀ ਆ, ਇਹ ਤੋਂ ਬਾਅਦ ਤੈਨੂੰ ਗਲਤੀ ਨਹੀਂ ਮਿਲੂਗੀ।
ਹਾਂ ਹਾਂ ਹਾਂ, ਮੈਂ ਦੇਖ ਤੇਰੇ ਜੇਠ ਨੂੰ ਦੱਸਿਆ ਨਹੀਂ ਹੈਗਾ ਗਾ।
ਬਸ ਤੂੰ ਉਹਨੂੰ ਦੱਸੀ ਵੀ ਨਾ ਭੈਣ ਬਣ ਕੇ।
ਹਾਂ, ਮੈਂ ਦੱਸਿਆ ਨਹੀਂ, ਉਹ ਮੈਨੂੰ ਰੋਜ਼ ਪੁੱਛਦਾ ਗਾ, ਮੈਂ ਦੱਸਿਆ ਨੀ ਗਾ। ਚੱਲ ਠੀਕ ਆ, ਤੂੰ ਹੁਣ ਕੰਮ ਕਰ ਬਸ, ਤੇ ਮੈਂ ਦੱਸਦੀ ਨਹੀਂ ਹੈਗੀ ਗੀ, ਤੇ ਬਸ ਅੱਗੇ ਵਾਸਤੇ ਸਿਆਣੀ ਬਣ ਜਾ ਭੈਣ ਬਣ ਕੇ। ਤੈਨੂੰ ਮੈਂ ਇਹੀ ਹੈ ਨਾ ਬਸ ਚਾਹ ਨਾ, ਤੇਰੇ ਮੂਹਰੇ ਹੱਥ ਬੰਨ੍ਹਦੇ ਆ ਭੈਣ ਬਣ ਕੇ, ਅੱਗੇ ਵਾਸਤੇ ਸਿਆਣੀ ਬਣ ਜਾ।
ਚਾਹ ਲਿਆਵਾਂ? ਚਾਹ ਲਿਆਵਾਂ ਤੈਨੂੰ? ਮੈਂ ਵੀ ਤੇਰੇ ਮੂਹਰੇ ਭੈਣੇ ਹੱਥ ਬੰਨ੍ਹਦੀ ਹੈਗੀ, ਬਸ ਇਹ ਤੋਂ ਬਾਅਦ ਚ ਮੈਨੂੰ ਬਖਸ਼ ਦੇ ਕੇਰਾਂ, ਜਿਹੜੀ ਗਲਤੀ ਹੋਣੀ ਸੀ ਹੋ।
ਹਾਂ ਚੱਲ ਠੀਕ ਆ। ਹਾਂ ਚੰਗਾ।
ਨੀ ਕਰੀਏ ਭੈਣੇ।
ਹਾਂ ਭੈਣੇ ਜਸਵੀਰ ਘਰੇ ਹੀ ਆ ਜਾ।
ਹੋਰ ਠੀਕ ਹੈ ਭੈਣੇ?
ਹਾਂ ਵਧੀਆ, ਚਾਹ ਬਣਾਈਏ?
ਚਾਹ ਤਾਂ ਬਸ ਭੈਣੇ, ਮੈਂ ਉਹਨਾਂ ਦੇ ਘਰੇ ਜਾ ਆਈ।
ਅੱਛਾ।
ਉਧਰੋਂ ਤਾਂ ਭੈਣੇ ਮੈਂ ਹੱਥ ਹੁੱਥ ਬੰਨ ਕੇ ਦੇਖ ਖਹਿੜਾ ਛੜਾਤਾ ਤੇਰਾ, ਠੀਕ ਆ।
ਠੀਕ ਹੈ ਭੈਣੇ।
ਹੁਣ ਆ ਗੰਡਾਸੇ ਵਾਲੇ ਨਾਲ ਭੈਣੇ ਤੂੰ ਕਿਵੇਂ ਮਰਜੀ ਸਮਝ ਨਾ ਸਮਝ। ਨੀ ਭੈਣੇ ਮੈਂ ਹੋਰ ਸੁਣਿਆ ਤੀ, ਕਿੰਨੇ ਪੈਸੇ ਲੈਤੇ ਨੇ ਤੈਂ?
ਹੂੰ। ਮੈਂ ਤਾਂ ਕੁਛ ਨਹੀਂ ਲਏ ਭੈਣੇ, ਕਿਹੜੇ ਪੈਸੇ ਲਏ ਨੇ, ਮੈਂ ਤਾਂ ਊਂ ਖਾਮ ਖਾਈ ਫਸ ਗਈ।
ਮੈਨੂੰ ਕੀ ਪਤਾ ਹੁਣ, ਹੈਂ।
ਫਿਰ ਐਂ ਭੈਣੇ ਵਿਚੋਲਪਣੀ ਤਾਂ ਅਗਲਾ ਦਿੰਦਾ ਹੀ ਐ।
ਮੈਨੂੰ ਤਾਂ ਉਹਨੇ 50 ਦਿੱਤਾ ਸੀਗਾ।
ਤੈਂ ਵੀ ਭੈਣੇ ਕਿਸੇ ਲਾਲਚ ਨਾਲ ਕੋਈ ਕੰਮ ਕਰਿਆ ਹੋਣਾ।
ਕੋਈ ਲਾਲਚ ਨਹੀਂ ਕੀਤਾ ਸੀ, ਉਹ ਤਾਂ ਮੇਰੇ ਕੋਲ ਰੋਈ ਸੀ, ਮੈਂ ਭਾਈ ਉਹਦਾ ਹਾਂ ਕਰਤਾ। ਹੁਣ ਮੈਂ ਤਾਂ ਆਪ ਫਸ ਗਈ ਗੜਾਸੇ ਗੜਾਸੇ ਵਾਲਾ। ਮੈਂ ਤਾਂ ਉਹਨੂੰ ਆਪ ਕਹਿ ਦੂੰ ਵੀ ਸਾਡੇ ਘਰੇ ਨਾ ਆਈ ਭਾਈ, ਮੇਰੇ ਤਾਂ ਆਪ ਘਰ ਵਾਲਾ ਭੈੜਾ ਗਾ।
ਅੱਛਾ, ਤੂੰ ਭੈਣੇ ਸਿੱਧਾ ਕਹਿ ਦੇ ਵੀ ਭਾਈ ਮੇਰੇ ਘਰੇ ਨਾ, ਠੀਕ ਆ, ਵੀ ਮੇਰੇ ਬੰਦੇ ਦਾ ਸੁਭਾਅ ਨਹੀਂ ਹੈਗਾ ਕੁਛ, ਠੀਕ ਆ।
ਹਾਂ ਠੀਕ ਹੈ, ਮੈਂ ਤਾਂ ਕਹਿ ਦੂੰ ਭੈਣੇ, ਮੈਨੂੰ ਕੀ ਲੋੜ ਆ, ਮੈਂ ਤਾਂ ਆਪ।
ਹਾਂ, ਦੱਸ ਦੇ ਮੈਨੂੰ, ਮੈਂ ਤਾਂ ਫੇਰ ਵੀ ਤੇਰੇ ਪਿੱਛੇ ਇੰਨਾ ਸੋਚਿਆ।
ਨਹੀਂ ਅੜੀ, ਮੈਂ ਕਿਹੜਾ ਲਿਆ ਸੀ ਉਤੋਂ? ਮੈਂ ਤਾਂ ਕੁਛ ਨਹੀਂ ਲਿਆ, ਸਿਰਫ 50,000 ਦਿੱਤਾ ਉਹਨੇ ਮੈਨੂੰ।
ਤੇ ਫਿਰ 50,000 ਕਿਹੜਾ ਥੋੜਾ ਗਾ ਹੈ।
ਐ ਹੁਣ ਉਹ ਗੇੜ ਤੇ ਗੇੜਾ। ਮੈਂ ਤਾਂ ਉਹਨੂੰ ਕਿਹਾ ਭਾਈ ਮੇਰੇ ਤਾਂ ਘਰੇ ਨਾ ਵੜੀ, ਦੇਖ ਮੇਰੇ ਵੀ ਪੈਂਦੀਆਂ ਨੇ, ਨਾਲੇ ਮੈਨੂੰ ਤੂੰ ਹੋਰ ਮਰਵਾ ਦੇਗਾ, ਮੈਨੂੰ ਪਹਿਲੇ ਘਰੋਂ ਕੱਢ ਕੱਢ ਰੱਖਿਆ।
ਅੱਛਾ, ਦੇਖ ਭੈਣੇ, ਕਰਦਾ ਤਾਂ ਬੰਦਾ ਲਾਲਚ ਨਾਲ ਹੀ ਹੈ ਇਹ ਕੰਮ, ਠੀਕ ਆ, ਮਗਰੋਂ ਦੇਖ ਰੌਲਾ ਪੈ ਜਾਂਦਾ ਹੈ।
ਹੂੰ।
ਮੈਂ ਤੇਰੇ ਪਿੱਛੇ ਭੈਣੇ ਦੇਖ ਉਹਨਾਂ ਨਾਲ ਇੰਨਾ ਕੁਛ ਕਰਕੇ ਆਈ ਆਂ ਹੈ।
ਹੂੰ। ਠੀਕ ਹੈ ਭੈਣੇ, ਇਦੋਂ ਮੁੜ ਕੇ ਨਾ ਮੈਂ ਹੁਣ ਉਹਦੇ ਜਾਵਾਂ ਨਾ ਮੈਂ ਤਾਂ ਸਮਝੀ ਆ।
ਤੂੰ ਹੁਣ ਵੀ ਭੈਣੇ ਸਮਝ ਜਾ, ਅਗਲੇ ਨੇ ਤਾਂ ਉਹੀ ਗੱਲ ਬਹੁਤ ਤੰਨੀ ਮੁੰਨੀ ਲੱਗੀ ਪਈ ਆ।
ਅਗਲੀ ਤਾਂ ਹੁਣ ਉਹ ਤਾਂ ਕਰਕੇ ਗੱਲ, ਅਗਲੀ ਤਾਂ ਗਈ ਮਨੁੱਕਰ, ਠੀਕ ਹੈ, ਫਸ ਗਈ ਮੈਂ ਹੁਣ।
ਹਾਂ ਹਾਂ, ਫਸ ਗਈ।
ਉਹ ਗੜਾਸੇ ਵਾਲਾ ਦਿੰਦਾ ਗੇੜਾ ਮੇਰੇ ਘਰੇ, ਮੇਰਾ ਬਾਰ ਪੱਟ ਰੱਖਿਆ ਗਾ। ਹੁਣ ਮੈਂ ਤਾਂ ਨਾ ਉਹਨੂੰ ਆਵਾਂ ਨਾ ਜਾਵਾਂ ਭਾਈ, ਮੈਂ ਤਾਂ ਉਹਦਾ ਹੱਥ ਜੋੜਦੀ ਆ ਹਾੜੇ।
ਉਹ ਭੈੜਾ ਵੀ ਬਥੇਰਾ ਭੈਣੇ, ਉਹ ਹੀ ਗੱਲ, ਤੂੰ ਆਪਦਾ ਉਹਦੇ ਨਾਲ ਸਮਝੌਤਾ ਕਰ ਲੈ।
ਮੈਂ ਤਾਂ ਸਮਝੌਤਾ ਕਰ ਲੂ ਬਸ, ਮੈਂ ਤਾਂ ਖੜਾ 50,000 ਦੇ ਕੇ ਖੜਾ ਛਡਾ ਦੂੰ ਵੀ ਮੈਂ ਉਹਦੇ ਨਾਲ ਆਵਾਂ ਨਾ ਜਾਵਾਂ।
ਚੱਲ ਠੀਕ ਆ ਭੈਣੇ, ਚੰਗਾ ਆ ਬਾਲੀਆ, ਮੇਰਾ ਟਾਈਮ ਨਹੀਂ ਹੈਗਾ ਫਿਰ, ਤੈਨੂੰ ਪਤਾ ਮੈਂ ਗਾਹਾਂ ਵੀ ਜਾਣਾਗਾ।
ਠੀਕ। ਠੀਕ ਹੈ ਭੈਣੇ।
ਚੰਗਾ ਭੈਣੇ।
ਚੰਗਾ ਭੈਣੇ, ਤੂੰ ਹੀ ਕਰ ਰੱਖਿਆ ਮੈਨੂੰ, ਕਦੇ ਉਹ ਆ ਵੜਦੀ ਹੈ, ਕਦੇ ਉਹ ਆ ਵੜਦੀ ਹੈ। ਮੈਂ ਤਾਂ ਇਹਨਾਂ ਤੋਂ ਹੱਥ ਛਡਾ ਤੇ ਖੜਾ ਨਾ, ਮੈਂ ਇਹਨਾਂ ਦੇ ਆਵਾਂ ਨਾ ਮੈਂ ਹੁਣ ਇਹਨਾਂ ਦੇ ਜਾਵਾਂ, ਨਾ ਮੈਂ ਕਿਸੇ ਨੂੰ ਬੁਲਾਵਾਂ ਗਲੀ 'ਚ।
ਮੇਰੇ ਪੈਸਿਆਂ ਦਾ ਹੱਲ ਕਰਿਆ ਕਿ ਨਹੀਂ?
ਕਰਿਆ ਪਿਆ ਭਾਈ, ਦੇ ਦਿੰਦੇ ਆ ਪੈਸੇ ਤੇਰੇ, ਪਰ ਇਦੋਂ ਮੁੜ ਕੇ ਮੇਰੇ ਘਰੇ ਨਾ ਵੜੀ।
ਹੈ ਘਰੇ ਮੈਂ ਕੀ ਲੈਣ ਆਉਣਾ ਤੇਰੇ?
ਹਾਂ, ਪੈਸੇ ਤੂੰ ਪੈਸੇ ਤੇਰੇ ਦੇ ਦਿੰਦੇ ਆਂਗੇ।
ਮੇਰੇ ਪੈਸੇ ਫੜਾਓ। ਆ ਦਿਓ ਪੈਸੇ ਮੇਰੇ।
ਹਾਂ, ਮੇਰੇ ਘਰ ਵਾਲਾ ਘਰੇ ਆਉਣ ਵਾਲਾ ਆ ਬਸ ਮੈਂ ਤੈਨੂੰ।
ਆਈ ਜਾਵੇ, ਮੈਂ ਕੀ ਲੈਣਾ ਤੂੰ ਘਰ ਵਾਲੇ ਤੋਂ ਤੇਰੇ ਤੋਂ?
ਹਾਂ, ਆ ਚੱਕ, ਆ ਲੈ ਫੜ ਤੇਰੇ ਪੈਸੇ, ਮਿਲ ਕੇ ਨਾ ਹੁਣ ਗਿਣੀ ਆਪਦੇ ਘਰੇ ਜਾ ਕੇ ਗਿਣ ਲੈ ਬਸ, ਇੱਥੇ ਨਾ ਗਿਣੀ ਹੋਰ ਨਾ।
ਤੂੰ ਮੇਰੇ ਪੈਸੇ ਦੇ। ਕਿੰਨੇ ਨੇ ਇਹ? ਕਿਉਂ ਦਿੱਤੇ ਨਹੀਂ ਤੈਨੂੰ?
ਤੂੰ ਘਰੇ ਵਗ ਜਾ ਬਈ, ਮੇਰੇ ਘਰ ਵਾਲਾ ਆਉਂਦਾ ਵੜ ਦੂਗਾ।
ਤੂੰ ਮੇਰੀ ਗੱਲ ਸੁਣ, ਮੈਂ ਪੈਸੇ ਦਿੱਤੇ ਤੇਰੇ।
ਪੂਰੇ ਨੇ, ਦੇਖ ਲਾ।
ਇਹਦਾ ਰੁਪਈਏ 20,000 ਸਾਰਾ ਹੈ।
ਹਾਂ, ਬਾਕੀ ਫਿਰ ਤੈਨੂੰ ਦੇ ਦੂੰਗੀ, ਫਿਰ ਦੇ ਦਾਂਗੇ ਕੱਲ ਨੂੰ, ਕੱਲ ਨੂੰ ਦੇ ਦਾਂਗੇ, ਪਰਸੋਂ ਦੇ ਦਾਂਗੇ, ਤੂੰ ਵਗ ਜਾ।
ਕਿੱਦੇ ਆਵਾਂਗੇ? ਮੁਲਾਜ਼ਮਾਂ ਨੇ ਤੇਰੇ ਘਰ ਵਾਲਾ, ਮੈਂ ਉਹਦੀ ਤੁੱਕੀ ਵੀ ਕਢਾ ਦੂੰਗਾ।
ਹਾਂ, ਮੇਰੇ ਘਰ ਵਾਲਾ ਮੁਲਾਜ਼ਮ ਹੀ ਹੈ। ਆਇਆ ਕਿਵੇਂ ਕਢਾ ਦੇਗਾ ਬਾਈ ਤੂੰ?
2 ਮਿੰਟ ਲੱਗਣਗੇ ਮੇਰੇ ਕੋਲ, ਨੌਕਰੀ ਤੋਂ ਲਾ ਦੂੰ ਮੈਂ ਥੱਲੇ।
ਹਾਂ, ਤੂੰ ਵਗ ਜਾ ਗਾ।
ਹਾਂ, ਮੇਰੇ ਪੈਸੇ ਦਾ ਹੱਲ ਕਰਦੀ।
ਕਿਉਂ ਖੜ ਦੂ ਪਾ ਲੈਣਾ ਆ ਕੇ ਉਹਦਾ, ਤੂੰ ਕਹਿੰਦਾ ਨਾ ਮੈਨੂੰ ਆਏ ਕਰਾ ਦੇ, ਮੈਨੂੰ ਫਲਾਨਾ ਕਰਾ ਦੇ।
ਕਿਉਂ ਬਾਬਾ ਨਾ ਖੜ ਦੂੰ? ਉਹ ਤਾਂ ਠੱਗੀਆਂ ਮਾਰਦੀ ਫਿਰਦੀਆਂ, ਹੋਰ ਕੀ ਕਰੇ ਤੈਂ?
ਹੁਣ ਮੈਂ ਕਹਿੰਦੀ ਠੱਗੀਆਂ ਮਾਰਦੀ ਫਿਰਦੀ ਆ ਤੇਰੇ ਨਾਲ? ਉਹ ਤਾਂ ਤੂੰ ਕਹਿੰਦਾ ਨਾ ਮੈਨੂੰ ਆਹ ਕਰਾ ਦੇ, ਆਹ ਕਰਾ ਦੇ, ਕੋਈ ਮਰਜ਼ੀ ਲਿਆ ਦੇ, ਜਵਾਕ ਵਾਲੀ ਲਿਆ ਦੇ ਚਾਹੇ ਮੈਨੂੰ।
ਫਿਰ ਖੜੇ ਵੀ ਕੋਈ
ਫਿਰ ਖੜਦੀ ਤਾਂ ਤੂੰ ਕੁੱਟਦਾ ਕਿਉਂ ਹੁੰਦਾ ਉਹਨੂੰ?
ਕਾਈ ਕਿਹਨੇ ਕੁੱਟਿਆ?
ਮੈਨੂੰ ਦੱਸਿਆ ਉਹਨੇ।
ਦਾਰੂ ਮੈਂ ਨਹੀਂ ਪੀਂਦਾ, ਪ੍ਰੇਮੀ ਬੰਦਾ ਮੈਂ। ਉੱਠਦਾ ਨਾਲੇ ਹੋਰ
ਸਾਰੇ ਦਿਨ ਤਾਂ ਆਹ ਮਾਰਦਾ ਰਹਿੰਦਾ ਚੂੰਡੀ ਵਾਲੀਆਂ ਪਚਕਾਰੀਆਂ।
ਪਚਕਾਰੀਆਂ ਕਿਹੜੀਆਂ?
ਤੂੰ ਵਗ ਜਾ ਗਾਂ ਬਸ, ਹੁਣ ਚੱਕ ਆਪਦੇ ਪੈਸੇ ਤੇ ਉੱਡ ਜਾ।
ਪੈਸੇ ਮੇਰੇ ਰਹਿੰਦੇ ਨੇ, ਮੈਂ ਤੈਨੂੰ ਦੱਸ ਕਈ ਵਾਰੀ ਕਹਤਾ ਹੁਣ ਉੜ ਕੇ ਨਹੀਂ ਮੈਂ ਬੁਰਾ ਹਾਲ ਕਰ ਦੂੰ ਉਹਦਾ, ਦੇਖ ਲਓ।
ਹਾਂ, ਤੂੰ ਨਾ ਹੀ ਨਾ, ਮੈਂ ਤੈਨੂੰ ਦੱਸਤੀ ਗੱਲ, ਹੁਣ ਨਾ ਬੜੀ ਇੱਥੇ ਆ ਕੇ ਬਾਹਰ ਪੱਟ ਨਾ ਕਰ ਲੈਂਦਾ ਆ ਕੇ ਕਰਦਾ ਦੇ ਕੀ ਹੈਗਾ।